ਇਸ ਵਕਤ ਦੀ ਵੱਡੀ ਖਬਰ ਹੁਸ਼ਿਆਰਪੁਰ ਦੇ ਹਲਕਾ ਟਾਂਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਟਾਂਡਾ ਦੇ ਇਲਾਕਾ ਅਹੀਆਪੁਰ 'ਚ ਇੱਕ ਦੋ ਮੰਜ਼ਿਲਾ ਮਕਾਨ ਦੀ ਛੱਤ ਡਿੱਗਣ ਦੇ ਕਾਰਨ ਬੇਹੱਦ ਦਰਦਨਾਕ ਹਾਦਸਾ ਵਾਪਰਿਆ ਤੇ ਇਸ ਹਾਦਸੇ ਦੇ ਵਿੱਚ ਇੱਕ ਪਿਤਾ ਸਮੇਤ ਉਸ ਦੀਆਂ ਦੋ ਬੱਚੀਆਂ ਦੀ ਮੌਤ ਹੋ ਚੁੱਕੀ ਹੈ। ਯਾਨੀ ਕਿ ਇਸ ਮੰਦਭਾਗੇ ਹਾਦਸੇ ਦੇ ਵਿੱਚ ਕੁੱਲ ਤਿੰਨ ਵਿਅਕਤੀਆਂ ਦੀ ਮੌਤ ਹੋਈ ਹੈ ਤੇ ਮ੍ਰਿਤਕਾਂ ਦੀ ਪਹਿਚਾਣ ਸ਼ੰਕਰ ਮੰਡਲ ਤੇ ਉਸ ਦੀਆਂ ਦੋ ਬੇਟੀਆਂ ਪੂਜਾ ਅਤੇ ਸ਼ਿਵਾਨੀ ਵਜੋਂ ਹੋਈ ਹੈ ਤੇ ਇਹ ਸਾਰੇ ਪ੍ਰਵਾਸੀ ਦੱਸੇ ਜਾ ਰਹੇ ਨੇ। ਤੇ ਇਨ ਇਸ ਹਾਦਸੇ ਦੌਰਾਨ ਤਿੰਨ ਵਿਅਕਤੀ, ਯਾਨੀ ਕਿ ਮ੍ਰਿਤਕ ਸ਼ੰਕਰ ਮੰਡਲ ਦੀਆਂ ਦੋ ਬੇਟੀਆਂ ਤੇ ਉਸ ਦੀ ਪਤਨੀ ਗੰਭੀਰ ਰੂਪ 'ਚ ਜ਼ਖਮੀ ਹੋਏ ਨੇ, ਜਿਨ੍ਹਾਂ ਚੋਂ ਕੁਝ ਨੂੰ ਨਿੱਜੀ ਹਸਪਤਾਲ ਦੇ ਵਿੱਚ ਰੈਫਰ ਕੀਤਾ ਗਿਆ ਤੇ ਉਸ ਦੀ ਪਤਨੀ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਜੀ ਹਾਂ, ਵੱਡੀ ਖਬਰ ਟਾਂਡਾ ਤੋਂ ਸਾਹਮਣੇ ਆ ਰਹੀ ਹੈ। ਟਾਂਡਾ ਦੇ ਅਹੀਆਪੁਰ ਦੇ ਵਿੱਚ ਅੱਜ ਸਵੇਰੇ ਸਾਢੇ ਪੰਜ ਵਜੇ ਉਸ ਵਕਤ ਭਗਦੜ ਮਚ ਜਾਂਦੀ ਹੈ ਜਦੋਂ ਇੱਕ ਦੋ ਮੰਜ਼ਿਲਾ ਇਮਾਰਤ ਡਿੱਗ ਜਾਂਦੀ ਹੈ, ਜਿਸ ਤੋਂ ਤੁਰੰਤ ਬਾਅਦ ਮੁਹੱਲਾ ਵਾਸੀਆਂ ਵੱਲੋਂ ਇਕੱਤਰ ਹੋ ਕੇ ਜਦੋਂ ਮਲਬੇ ਨੂੰ ਹਟਾਉਣ ਦੀ ਜਦੋਜਹਿਦ ਸ਼ੁਰੂ ਕੀਤੀ ਜਾਂਦੀ ਹੈ ਤਾਂ ਇਸ ਹਾਦਸੇ ਦੇ ਵਿੱਚ ਇਹ ਤਿੰਨ ਵਿਅਕਤੀਆਂ ਦੀ ਮੌਤ ਹੋ ਜਾਂਦੀ ਹੈ। ਸ਼ੰਕਰ ਮੰਡਲ, ਜੋ ਕਿ ਪਿਛਲੇ ਲੰਮੇ ਸਮੇਂ ਤੋਂ ਅਹੀਆਪੁਰ ਦੀ ਰਾਮਪੁਰ ਗਲੀ ਨਜ਼ਦੀਕ ਰਹਿ ਰਿਹਾ ਸੀ, ਪ੍ਰਵਾਸੀ ਪਰਿਵਾਰ ਹੈ ਤੇ ਸ਼ੰਕਰ ਹੈ ਜਿਹੜਾ ਉਹ ਮਜ਼ਦੂਰੀ ਦਾ ਕੰਮ ਕਰਦਾ ਸੀ। ਘਟਨਾ ਦੀ ਸੂਚਨਾ ਸੂਚਨਾ ਮਿਲਣ ਤੋਂ ਬਾਅਦ ਜਿੱਥੇ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਪਹੁੰਚੇ ਨੇ, ਉੱਥੇ ਹੀ ਪੁਲਿਸ ਵਿਭਾਗ ਦੇ ਆਲਾ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਨੇ, ਜਿੱਥੇ ਕਿ ਉਹਨਾਂ ਵੱਲੋਂ ਮੌਕੇ ਤੇ ਪਹੁੰਚ ਕੇ ਜਿੱਥੇ ਘਟਨਾ ਦਾ ਜਾਇਜ਼ਾ ਲਿਆ ਗਿਆ ਤਾਂ ਉਸ ਤੋਂ ਬਾਅਦ ਉਹ ਹਸਪਤਾਲ ਦੇ ਵਿੱਚ ਪਹੁੰਚੇ, ਜਿੱਥੇ ਕਿ ਉਹਨਾਂ ਵੱਲੋਂ ਜ਼ਖਮੀਆਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਪੁਲਿਸ ਵੱਲੋਂ ਇਸ ਸਾਰੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ।
ਕੁੜੀ ਹੈਗੀ ਤੇਰਾ ਉਹ ਅੱਠ ਸਾਲ ਦੀ ਹੈਗੀ और एक छह साल की।
हाँ, छः साल की क्या नाम है?
प्रीति।
जो आठ साल की उसका क्या नाम है?
कविता।
तेरह साल।
उसका शिवानी।
और एक कुड़ी और रहेगी ना,
और पूजा रहेगी छोटी सबसे, उसके पाँच साल।
उसकी कितनी उम्र है?
क्या हुआ था?
वो घर दिख गया था जी। और जैसे ਗੁਆਂਢੀਆਂ नहीं रहते हैगे वो साढ़े ग्यारह बजे तो और उधर से ठोक रहा था साढ़े ग्यारह बजे करीब, तो ਸੈਲਾ डिग गए थे।
हम्म।
तो हम लोग आवाज़ लगाए थे, पाजी क्यों ठोक रहे हैं, ਸੈਲਾ डिग गया हैगा।
फिर
और आपका पड़ोसी ठोक रहा था?
हाँ, जो जरा उधर उस पास से पड़ोसी रहता हैगा।
आपका क्या नाम है?
मेरा प्रियंका।
फिर क्या हुआ सुबह का क्या हुआ?
सुबह फिर मैंने उठ गए थे पाँच बजे, मेरे घर वाला भी उठा था।
हम्म।
उसका क्या नाम है घर वाले का?
शंकर।
फिर क्या हुआ सुबह पाँच बजे?
श- घर घर वाले।
पाँच बजे नहीं पाजी, वो उठ गए थे, लाइट चल गए थे तो बाहर ਬੂਹੇ ਮੂਹਰੇ बैठे थे। फिर लाइट आया, उसके बाद ये सारे सोने चल गए, तो मैं ਭਾਂਡੇ ਮਾਂਜ ਕੇ ना झाड़ू लगा के मैं नहा के फिर मैं ਪੌੜੀ ਤੇ ਚੜ੍ਹਨ लग रही थी कि एकदम ही ਡਿੱਗ ਪਏ ਹੈਗੇ।
घर वाले का क्या नाम है?
शंकर।
शंकर।
हाँ, शंकर मंडल।
उस।
ਕਿਹਨਾਂ ਕਿਹਨਾਂ ਹਾਲਾਤਾਂ ਕਰਕੇ ਡਿੱਗਿਆ ਮਕਾਨ?
ਸਰ, ਮੈਨੂੰ ਸਵੇਰੇ ਤਕਰੀਬਨ ਸਾਢੇ ਛੇ ਪੌਣੇ ਸੱਤ ਵਜੇ ਫੋਨ ਆਇਆ। ਉੱਥੇ ਜਿਨ੍ਹਾਂ ਦਾ ਮਕਾਨ ਆ, ਉਹਨਾਂ ਦੇ ਨਾਲ ਹੀ ਮੇਰੇ ਸਹੁਰਿਆਂ ਦਾ ਘਰ, ਉਹਨਾਂ ਦਾ ਮੈਨੂੰ ਫੋਨ ਆਇਆ ਕਿ ਇੱਦਾਂ ਇੱਦਾਂ ਛੱਤ ਡਿੱਗ ਗਈ ਗੁਆਂਢੀਆਂ ਦੀ। ਬਹੁਤ ਹੀ ਮੰਦਭਾਗੀ ਘਟਨਾ ਹੋਈ ਅੱਜ ਸਵੇਰੇ ਸਵੇਰੇ ਹੀ ਕਿ ਇਹ ਵਿਚਾਰੇ ਪ੍ਰਵਾਸੀ ਮਜ਼ਦੂਰ ਆ, ਇੱਥੇ ਦਿਹਾੜੀਆਂ ਕਰਕੇ ਆਪਣਾ ਗੁਜ਼ਾਰਾ ਕਰਦੇ ਸੀਗੇ। ਛੇ ਕੁੜੀਆਂ ਸੀਗੀਆਂ ਤੇ ਇੱਕ ਹਸਬੈਂਡ ਵਾਈਫ ਸੀਗੇ। ਹਸਬੈਂਡ ਦੀ ਡੈਥ ਹੋ ਗਈ ਆ ਤੇ ਦੋ ਕੁੜੀਆਂ ਦੀ ਡੈਥ ਹੋ ਗਈ ਆ। ਮਾਂ ਬਚ ਗਈ ਆ ਤੇ ਦੋ ਕੁੜੀਆਂ ਛੋਟੀਆਂ ਉਹ ਬਚ ਗਈਆਂ। ਪਰ ਇਹ ਬਹੁਤ ਹੀ ਅ, ਜਿਹੜਾ ਮਕਾਨ ਆ, ਬਹੁਤ ਖਸਤਾ ਹਾਲਤ 'ਚ ਸੀਗਾ। ਇਹਨਾਂ ਨੂੰ ਮੇਰੇ ਖਿਆਲ ਨਾਲ ਪੰਦਰਾਂ ਵੀਹ ਦਿਨ ਪਹਿਲਾਂ ਕਿਹਾ ਵੀ ਸੀਗਾ ਮਕਾਨ ਮਾਲਕਾਂ ਵੱਲੋਂ ਕਿ ਤੁਸੀਂ ਘਰ ਖਾਲੀ ਕਰ ਦਿਓ, ਇਹਦੀ ਛੱਤ ਪਤਾ ਨਹੀਂ ਕਿਹੜੇ ਵੇਲੇ ਡਿੱਗ ਜਾਣੀ ਆ। ਤੇ ਮੈਨੂੰ ਮਿਲੇ ਵੀ ਸੀ, ਕਹਿੰਦੇ ਸੀ ਅਸੀਂ ਇੱਕ ਦੋ ਦਿਨ ਤੱਕ ਮਕਾਨ ਅਸੀਂ ਖਾਲੀ ਕਰ ਦੇਣਾ ਵਾ ਤੇ ਬਹੁਤ ਖਸਤਾ ਹਾਲਤ 'ਚ ਆ। ਤੇ ਮੈਂ ਸਗੋਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਮਕਾਨ ਖਾਲੀ ਕਰਕੇ ਤੇ ਕੋਈ ਹੋਰ ਘਰ ਲੈ ਲਓ ਜਿਹੜਾ ਵਧੀਆ ਆ, ਇਹਦਾ ਪਤਾ ਨਹੀਂ ਕਿਹੜੇ ਵੇਲੇ ਡਿੱਗ ਜਾਣਾ। ਤੇ ਉਹੀ ਅੱਜ ਹਾਲਾਤਾਂ ਵਿੱਚ ਅੱਜ ਉਹ ਹੋ ਗਿਆ ਕੰਮ। ਚਲੋ, ਜੋ ਪਰਮਾਤਮਾ ਨੂੰ ਮਨਜ਼ੂਰ ਸੀਗਾ, ਪਰ ਬਹੁਤ ਹੀ ਇਹ ਮੰਦਭਾਗੀ ਘਟਨਾ ਹੋਈ ਆ ਸਵੇਰੇ ਸਵੇਰੇ ਅੱਜ, ਜਿਹਦੇ ਵਿੱਚੋਂ ਪਿਓ ਪੂਰਾ ਹੋ ਗਿਆ ਤੇ ਦੋ ਬੱਚੇ ਪੂਰੇ ਹੋ ਗਏ ਆ।
ਪਰਸੋਂ ਇੱਕ ਛੱਤ ਡਿੱਗਣ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਇੱਥੇ ਉਹ ਅਹੀਆਪੁਰ ਦੇ ਵਿੱਚ, ਪੇਸ਼ੈਂਟ ਇੱਥੇ ਆਏ ਆ, ਕੀ ਹਾਲਾਤ ਆ ਉਹਨਾਂ ਦੇ?
ਹਾਂਜੀ, ਸਵੇਰੇ ਸਾਢੇ ਸੱਤ ਵਜੇ ਸਾਡੇ ਕੋਲ ਤਿੰਨ ਮਰੀਜ਼ ਲੈ ਕੇ ਆਈ ਇੱਕ ਸੌ ਅੱਠ। ਉਹਦੇ ਵਿੱਚ ਦੋ ਮਰੀਜ਼ ਜਿਹੜੇ ਹੈ ਬਰੋਡ ਡੈਡ ਹੀ ਹੈਗੇ ਹੈ ਤੇ ਫਾਦਰ ਤੇ ਉਹਨਾਂ ਦੀ ਬੇਟੀ, ਤੇ ਜਿਹੜੀ ਮਦਰ ਹੈਗੀ ਹੈ ਉਹ ਸਟੇਬਲ ਹੈ, ਕੰਡੀਸ਼ਨ ਸਟੇਬਲ ਹੈਗੀ ਹੈ। ਸਾਡੇ ਕੋਲ ਤਿੰਨ ਹੀ ਮਰੀਜ਼ ਆਏ ਇਸ ਵਕਤ।
ਅਹੀਆਪੁਰ ਦੇ ਵਿੱਚ ਇੱਕ ਮਕਾਨ ਡਿੱਗਿਆ, ਕਿੰਨੀਆਂ ਕੀ ਕੈਜੂਅਲਟੀ ਹੋਈ ਹੈ ਤੇ ਕੀ ਹਾਲਾਤ ਨੇ?
ਇਹ ਜੀ ਅੱਜ ਇੱਕ ਸਵੇਰੇ ਕੋਈ ਸਾਢੇ ਪੰਜ ਛੇ ਵਜੇ ਦੇ ਕਰੀਬ ਇੱਕ ਘਟਨਾ ਜਿਹੜੀ ਬਹੁਤ ਮੰਦਭਾਗੀ ਘਟਨਾ ਵਾਪਰੀ, ਜਿਹਦੇ ਵਿੱਚ ਇੱਕ ਪਰਿਵਾਰ ਦੇ ਤਿੰਨ ਜੀ ਜਿਹੜੇ ਆ ਜੀ ਉਹਨਾਂ ਦੀ ਡੈਥ ਹੋ ਗਈ ਹੈ। ਮਤਲਬ ਘਰ ਦਾ ਜਿਹੜਾ ਮੁਖੀ ਸੀਗਾ ਤੇ ਦੋ ਉਹਨਾਂ ਦੀਆਂ ਬੇਟੀਆਂ, ਤੇ ਜਿਹੜੇ ਤਿੰਨ ਨੇ ਉਹ ਜੇਰੇ ਇਲਾਜ ਨੇ ਜੀ, ਉਹ ਵੈਸੇ ਖਤਰੇ ਤੋਂ ਬਾਹਰ ਨੇ। ਤੇ ਜਿਹੜਾ ਇਹ ਮਕਾਨ ਹੈ ਜੀ, ਇਹ ਤਿੰਨ ਮੰਜ਼ਿਲਾ ਮਕਾਨ ਸੀਗਾ ਤੇ ਕਾਫੀ ਮਤਲਬ ਪੁਰਾਣਾ ਹੋਣ ਕਰਕੇ, ਜਿਹੜਾ ਕੰਡਮ ਹਾਲਤ ਵਿੱਚ ਹੋਣ ਕਰਕੇ ਇਹ ਹਾਦਸਾ ਹੋਇਆ। ਬਾਕੀ ਅਸੀਂ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਾਂ ਲੋਕਲ ਪਬਲਿਕ ਦਾ ਬਹੁਤ ਉਹਨਾਂ ਨੇ ਮਤਲਬ ਕਰਕੇ ਜਿਹੜਾ ਰਿਕਵਰ ਕੀਤਾ ਬੰਦਿਆਂ ਨੂੰ ਵਿੱਚੋਂ, ਤੇ ਬਾਕੀ ਜਿਹੜਾ ਟ੍ਰੀਟਮੈਂਟ ਚੱਲ ਰਿਹਾ ਜੀ।
ਰੈਸਕਿਊ ਦੇ ਵਿੱਚ ਆਮ ਆਦਮੀ ਦਾ ਆਮ ਪਬਲਿਕ ਦਾ ਕੀ ਸਹਿਯੋਗ ਮਿਲਿਆ?
ਮਤਲਬ ਇਹ ਹੈ ਵੀ ਚਲੋ ਅ, ਮੈਨੂੰ ਜਦੋਂ ਫੋਨ ਆਇਆ, ਮੈਂ ਵੀ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਕਾਲ ਕੀਤੀ, ਸਾਡੀ ਗੱਡੀ ਵੀ ਮੌਕੇ ਤੇ ਅ, ਪਹੁੰਚੀ, ਅਸੀਂ ਖੁਦ ਵੀ ਗਏ। ਤੇ ਬਾਕੀ ਇਹ ਵੀ ਜਿਹੜਾ ਲੋਕਲ ਜਿਹੜਾ ਲੋਕਾਂ ਨੇ ਨੇੜਿਓਂ ਮਤਲਬ ਕਾਫੀ ਹਿੰਮਤ ਕਰਕੇ ਜਿਹੜਾ ਉਹਨਾਂ ਨੂੰ ਵਿੱਚੋਂ ਅ, ਕੱਢਿਆ ਬਾਹਰ ਤੇ ਹਸਪੀਟਲ ਜਿਹੜਾ ਭੇਜਿਆ ਇਮੀਡੀਏਟ।